ਸਾਨੂੰ ਸਰਕਾਰਾਂ ਨੂੰ ਟੈਕਸ ਪੇ ਕਰਨਾ ਪੈਂਦਾ ਹੈ, ਭਾਵੇਂ ਉਹ ਕੋਈ ਵੀ ਦੇਸ਼ ਹੋਵੇ। ਪਰ ਜੇਕਰ ਕੋਈ ਆਪਣਾ ਟੈਕਸ ਵਕਤ ਰਹਿੰਦਿਆਂ ਨਹੀਂ ਦੇ ਪਾਉਂਦਾ, ਤਾਂ ਉਸ ਨੂੰ ਉਹਦੀ ਪੈਨਲਟੀ ਵੀ ਭਰਨੀ ਪੈਂਦੀ ਹੈ। ਪਰ ਹੁਣ ਤੱਕ ਸਭ ਤੋਂ ਵੱਡਾ ਨਿਊਜ਼ੀਲੈਂਡ ਦਾ ਟੈਕਸ ਜਮ੍ਹਾਂ ਕਰਵਾਉਣਾ ਪਏਗਾ ਭਾਰਤੀ ਮੂਲ ਦੇ ਮਾਲਕ ਦਲੀਪ ਕੁਮਾਰ ਰੂਪਾ ਹੋਰਾਂ ਨੂੰ। ਜੀ ਹਾਂ, ਦਲੀਪ ਕੁਮਾਰ ਰੂਪਾ, ਜਿਨ੍ਹਾਂ ਦੇ ਉੱਪਰ ਆਕਲੈਂਡ ਕੌਂਸਲ ਦਾ 9 ਲੱਖ ਕਰੀਬ ਦਾ ਟੈਕਸ ਬਕਾਇਆ ਹੈ। ਕਈ ਸਾਲਾਂ ਤੋਂ ਇਹ ਟੈਕਸ ਬਕਾਇਆ ਹੈ ਤੇ ਆਕਲੈਂਡ ਦੇ ਇਤਿਹਾਸ ਦੇ ਵਿੱਚ ਇਹ ਹੁਣ ਤੱਕ ਦੀ ਸਭ ਤੋਂ ਵੱਡੀ ਬਕਾਇਆ ਟੈਕਸ ਰਕਮ ਤੇ ਪੈਨਲਟੀ ਡੈਬਟ ਹੈ। ਦੱਸ ਦਈਏ ਕਿ ਦਲੀਪ ਕੁਮਾਰ ਰੂਪਾ ਉਹੀ ਨੇ ਜੋ ਕਰੋਨਾ ਦੇ ਦੌਰਾਨ ਵੀ ਸੁਰਖੀਆਂ 'ਚ ਰਹਿ ਚੁੱਕੇ ਨੇ, ਜਦੋਂ ਉਹਨਾਂ ਨੂੰ QR code ਕਾਰੋਬਾਰ ਤੇ ਡਿਸਪਲੇ ਨਾ ਕਰਨ ਦੇ ਚਲਦਿਆਂ ਕੇਸ ਦੀ ਕਾਰਵਾਈ ਤੋਂ ਬਾਅਦ $1500 ਦਾ ਜੁਰਮਾਨਾ ਲੱਗਾ ਸੀ। ਪਰ ਉਹਦੇ ਤੋਂ ਸਬਕ ਨਾ ਲੈਂਦਿਆਂ ਉਹਨਾਂ ਨੇ ਫਿਰ ਤੋਂ ਟੈਕਸ ਚੋਰੀ ਕੀਤੀ ਤੇ ਹੌਲੀ-ਹੌਲੀ ਕਰਦਿਆਂ ਹੁਣ ਉਹਨਾਂ ਦਾ 9 ਲੱਖ ਡਾਲਰ ਦਾ ਟੈਕਸ ਬਕਾਇਆ ਹੈ, ਜਿਸ ਕਰਕੇ ਉਹਨਾਂ ਦਾ ਘਰ ਤੇ ਕਾਰੋਬਾਰ ਦੋਵੇਂ ਵਿਕਣ ਦੇ ਕਗਾਰ ਤੇ ਨੇ।